ਕੀ ਅੱਜ ਕੋਈ ਟੀਮ ਕਾਰੂ ਦੀ ਲੇਕੀ ਅੱਜ ਅਗਲਾ ਕੋਈ ਨਹੀਂ ਕੀ ਕਰਨਗੇ ਮੈਂ ਅਵੀ ਰਾਜਪੂਤ ਸੇਵਾ ਦਾ ਹਰ ਦਾ ਕਬੂਤਰਾ ਆਪਾਂ ਸਭ ਜਾਣਦੇ ਆ ਮੀਡੀਆ ਭਾਈ ਜਦੋਂ ਜਾਣਦਾ ਹਲਕੇ ਕਬੂਤਰੇ ਲੋਕ ਜਾਂਦੇ ਆ ਹਰ ਤਿੰਨ ਮਹੀਨੇ ਬਾਅਦ ਜਿਹੜਾ ਹੈ ਮੇਰੇ ਵੱਲੋਂ ਕਬੂਤਰੇ ਹੇਠ ਲੋਕਾਂ ਦਾ ਸਾਧਨਾ ਮੇਰੀ ਟੀਮ ਦੇ ਸਾਧਨ ਨਾਲ ਬਲੱਡ ਕੈਂਪ ਜਿਹੜਾ ਵਾ ਲਗਾਇਆ ਜਾਂਦਾ ਵਾ ਮੇਰਾ ਜਨਮ ਦਿਨ ਜੋ 6 ਜੂਨ ਨੂੰ ਆ ਰਿਹਾ ਵਾ ਉਸਦੇ 6ਵਾਂ ਵਿਸਾਖ ਫੋਨ ਦਾ ਕੈਂਪ ਜਿਹੜਾ ਵਾ ਮੇਰੇ ਵੱਲੋਂ ਲਗਾਇਆ ਜਾ ਰਿਹਾ ਵਾ ਪਿਛਲੇ ਸਾਲ ਵੀ ਮੇਰੇ ਵੱਲੋਂ ਜਿਹੜਾ ਵਾ ਫੋਨ ਦਾ ਕੈਂਪ ਲਗਾ ਕੇ ਆਪਣਾ ਜਨਮ ਦਿਨ ਮਨਾਇਆ ਗਿਆ ਸੀ ਆਡੀਓ মিডিਆ ਦੇ ਸਾਥ ਦੇ ਨਾਲ ਮੇਰੀ ਟੀਮ ਜਿਹੜਾ ਵਾ ਮੇਰਾ ਪੂਰਾ ਸਾਥ ਦਿੰਦੀ ਆ ਤਾਂ ਮੈਂ ਇੱਕ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵਾ ਕਿ ਮੈਂ ਤੇ ਜਿਹੜੀ ਆ ਬਹਿਰ ਕਰਦਾ ਹਾਂ ਹਮੇਸ਼ਾ ਕਿ ਇਹੋ ਜਿਹਾ ਕੰਮ ਕਰੀਏ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਕਨਵੇ ਹੋਵੇ ਕਿ ਜਿਹੜੇ ਲੀਡਰ ਆ ਬਦੀ ਲੋਕਾਂ ਦੀ ਧਾਰਨਾ ਬਣੀ ਆ ਕਿ ਲੀਡਰ ਸਿਰਫ ਕਿਉਂਕਿ بڑے ਪੱਤਰਕਾਰਾਂ ਕੋਲ ਤੂਸਣ ਵਾਲੀ ਗੱਲ ਤੇ ਮੈਨੂੰ ਕੋਈ ਕੁਸਚਨ ਵੀ ਪੁੱਛੇ ਕਿ ਲੀਡਰ ਤੇ ਅੱਜ ਸਮਝੇ ਕਈ ਕਹਿੰਦੇ ਆ ਕਿ ਕੌਣ ਤੂਸਦੇ ਆ ਤੇ ਤੁਸੀਂ ਬਗੜ ਕੇ ਬਲਗਾਨੇ ਹੋ ਪਰ ਮੈਂ ਇਹੀ ਧਾਰਨਾ ਵਾਲੀ ਲੋਕਾਂ ਦੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਵਾ ਕਿ ਆਪਾਂ ਨੂੰ ਅੱਜ ਕਿਸੇ ਨੂੰ ਤਾਂ ਦੱਸਦਾ ਜੋ ਤਾਂ ਨਾ ਬਵੇਗਾ ਜੇ ਸਫਾਈ ਕਰਨੀ ਆ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਉਹ ਜਿਹਾ ਸਮਾਜਿਕ ਉਪਰਾਲਾ ਕਰਕੇ ਲੋਕਾਂ ਦੇ ਵਿੱਚ ਪੋਲਿਟਿਸ਼ੀਨ ਦੀ ਜਿਹੜੀ ਸ਼ੇਵੀ ਆ ਉਹਨੂੰ ਸਾਫ ਕਰ ਸਕਾਂ ਸੋ ਇਸ ਕਰਕੇ ਜਿਹੜਾ ਛੇਵਾ ਵਿਸ਼ਾ ਖੂਨ ਨਾਲ ਗੈਂਪਰ ਤੁਹਾਡੇ ਮੀਡੀਆ ਸਾਧਨ ਹਲਕੇ ਕਪੂਤਲੇ ਦੇ ਖੂਨਦਾਨੀਆਂ ਦੇ ਸਾਧਨ ਨਾਲ ਆਪਣੀ ਟੀਮ ਦੇ ਸਾਧਨ ਨਾਲ ਲਗਾਇਆ ਜਾਇਆ ਇਹ ਇੱਕ ਬੜਾ ਨਵਾਂ ਉਪਰਾਲਾ ਵੀ ਕੀਤਾ ਗਿਆ ਵਾ ਕਾਪਟਨ ਡਾਕਟਰ ਅ ਸਿਮਰਨ ਜੀ ਮੌਜੂਦ ਨੇ ਜਿਨ੍ਹਾਂ ਦਾ ਅরোਰਾ ਡੈਂਟਲ ਕੇਅਰ ਆਸੀਫ ਕਪੂਤਲੇ ਦੇ ਕੋਲ ਇਹ ਇਹਨਾਂ ਦੇ ਵਾਈਫ ਇਹਨਾਂ ਦੇ ਸਿਸਟਰ 22 ਦੇ ਦਪਿੰਦਰ ਕੋਰ ਜੀ ਤੇ ਕਿਰਨ ਜੋਤ ਕੋਰ ਜੀ ਜਿਹੜੇ ਇਹਨਾਂ ਸਿਸਟਰ ਨੇ ਇਹ ਜਿਹੜਾ ਇਹ ਫ੍ਰੀ ਲੈਂਸਰ ਜਿਹੜਾ ਕਿ ਅਗਰ ਜਿਹੜਾ ਵਾਹੋਂ ਲਗਾਣਗੇ ਕਪੂਰ ਦੇ ਲੋਕਾਂ ਦੀ ਸੇਫਟੀ ਦੇ ਲਈ ਆਪਣਾ ਉਹ ਸੇਵਾ ਕਰਨਗੇ ਸੋ ਬਹੁਤ ਚੰਗੀ ਗੱਲ ਆ ਇਹੋ ਜੇ ਯੰਗ ਜਨਰੇਸ਼ਨ ਯੰਗ ਡਾਕਟਰ ਜਿਹੜੇ ਅੱਗੇ ਆ ਕੇ ਸਾਡਾ ਜਿਹੜਾ ਇਸ ਭੂਮਿਕਾ ਦੇ ਵਿੱਚ ਸਾਥ ਦੇ ਦੇ ਰਹੇ ਕਿੰਨੀ ਖਾਤ ਹੈ ਕਿ ਕਿ ਲਗਨ ਹੋਤੀ ਹੈ ਦੇਖੋ ਜੀ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਜਾਣਦੇ ਹੋ ਮੇਰੀ ਆਪੇ ਸਾਹਿਬ 60 65 ਦੇ ਕਰੀਬਨ ਜਿਹੜਾ ਹਰ 3 ਮਹੀਨੇ ਬਾਅਦ ਉਹਨਾਂ ਜਿਹੜੇ ਆਉਂਦੇ ਆ ਜੋ ਕਿ ਮੈਂ ਸਿਰਦਾ ਪਾ ਰਿਹਾ ਮੈਂ ਹਮੇਸ਼ਾ ਕਹਿੰਦਾ ਜੋ ਲੋਕ ਮੇਰੇ ਲਈ ਖੂਨ ਦੇ ਰਿਹਾ ਉਹਨਾਂ ਨਾਲ ਮੇਰਾ ਖੂਨ ਦਾ ਰਿਸ਼ਤਾ ਬਣਦਾ ਵਾ ਬਹੁਤ ਗਰਮੀ ਵੀ ਆ ਪਰ ਮੈਨੂੰ ਪੂਰੀ ਯਕੀਨ ਦੇ ਨਾਲ ਆਸ੍ਰੀ ਆ ਕਿ ਮੇਰੇ ਕਬੂਤਰ ਲੋਕ ਪਹਿਲਾ ਵਾਂਗ ਮੇਰਾ ਸਾਥ ਦੇਣ ਦੇ ਲਈ ਬਲੱਡ ਡੋਨੇਟ ਕਰਨ ਦੇ ਪਹੁੰਚਣਗੇ ਮੈਨੂੰ ਆਸ ਆ ਕਿ 60 ਪਲਸ ਜਿਹੜੇ ਸੋਰੀ ਵੀ ਬਿਨਾ ਕੋਈ ਫੈਸਟੀਵਲ ਮੇਰੇ ਜਨਮ ਦਿਨ ਦੇ ਉੱਤੇ ਲੋਕ ਮੇਰਾ ਸਾਥ ਦੇਣ ਦੇ ਲਈ 60 ਪਲਸ ਡੋਨੇਟ ਬਲੱਡ ਜ਼ਰੂਰ ਕਰਨਗੇ ਯਾਰ ਵਾਸਤੇ ਨੂੰ ਕੋਈ ਮੈਸੇਜ ਕਨਵੇ ਕਰ ਮੈਸੇਜ ਇਹੀ ਹੈ ਜੀ ਤੁਸੀਂ ਵੀਡੀਓ ਜਿਹੜਾ ਵਾ ਜੋਤਾਂ ਸੰਭਾ ਲੋਕਤੰਤਰ ਦਾ ਤੁਹਾਡੇ ਲਈ ਮੈਸੇਜ ਮੇ ਹੋਣਾ ਵਾ ਆਪਾਂ ਨੂੰ ਇਹ ਗੱਲ ਚਾਹੀਦੀ ਆ ਕਿ ਆਪਣਾ ਜਿਹੜਾ ਆਪਾਂ ਜਾਣਦੇ ਆ ਰੋਜ਼ ਮਰਾਂ ਦੇ ਵਿੱਚ ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਵਾ ਖੂਨ ਜਿਹੜਾ ਵਾ ਚਾਹੀਦਾ ਹੁੰਦਾ ਵਾ ਬਲੱਡ ਚਾਹੀਦਾ ਹੁੰਦਾ ਵਾ ਲੋਕ ਜਿਹੜਾ ਵਾ ਇੱਥੇ ਤੇ ਭਜਦੇ ਆ ਉਦੋਂ ਜਿਹੜਾ ਵਾ ਬਲੈਕ ਮਾਰਕੀ ਬਲੱਡ ਜਿਹੜਾ ਵਿਕਦਾ ਵਾ ਪਰ ਲੋਕ ਇਹ ਕਿਉਂ ਬਿਲਾਏ ਦੇ ਵਿੱਚ ਲਿਖਦਾ ਵਾ ਜਦੋਂ ਲੋਕ ਆਪ ਖੁੱਦ ਜਿਹੜਾ ਵਾ ਬਲੱਡ ਕੈਂਪ ਦੇ ਵਿੱਚ ਬਲੱਡ ਡੋਨੇਟ ਨਹੀਂ ਕਰਦੇ ਜਦੋਂ ਆਪਣੇ ਪਰਿਵਾਰ ਤੇ ਵੀਰ ਪੰਦੀ ਆ ਫਿਰ ਇਹ ਕਹਿੰਦੇ ਆ ਤੁਹਾਨੂੰ ਬਲੱਡ ਚਾਹੀਦਾ ਸੋ ਲੋਕਾਂ ਨੂੰ ਵੀ ਨਾ ਮਾਰੇ ਅਪੀਲ ਆ ਆਓ ਬਲੱਡ ਕੈਂਪ ਦੇ ਵਿੱਚ ਆਪਣਾ ਬਲੱਡ ਡੋਨੇਟ ਕਰੋ ਤਾਂ ਕਿ ਤੁਹਾਡੇ ਬਲੱਡ ਦੀ ਰਹੀ ਆ ਜੋ ਕੀਮਤ ਵਾ ਲੋਕ ਸਮਝ ਸਕਣ ਕਿ ਕਿ ਜਰੂਰਤ ਮੰਦਾਂਕ ਤੁਹਾਡਾ ਬਲੱਡ ਪਹੁੰਚੇ ਇਹ ਮੇਂ ਮੀਡੀਆ ਵੀ ਤੁਹਾਡੇ ਸਾਰਿਆਂ ਲਈ ਅਪੀਲ ਹੈ ਅਕਾ ਸੰਸਥਾਨਾਂ ਸੰਪਰਕ ਕਰੇਗਾ ਜੀ ਨੂੰ ਸੁਬਾਹ ਦੇ ਕੋਈ ਸਿਵਲ ਹਸਪਤਾਲ ਦੇ ਵਿੱਚ ਵੀ ਬਲੱਡ ਆਸੀਏ ਅਵੇਲੇਬਲ ਕਰਵਾਇਆ ਜਾਂਦਾ ਨੂੰ ਕੋਲ ਆਉਂਦੀ ਆ ਮੇਰਾ ਨੰਬਰ 79863071 ਮੈਨੂੰ ਕੋਲ ਬਹੁਤ ਆਉਂਦੀਆਂ ਅੱਜ ਵੀ ਹੁਣ ਵੀ ਆਉਂਦੀਆਂ ਅੱਜ ਵੀ ਆਣੇ ਆ ਪਰ ਸ਼ਰਤ ਮੇਰੀ ਛੋਟੀ ਜੀ ਹੈ ਕਿ ਹਰ ਬੰਦੇ ਦੀ ਖੂਨ ਦੀ ਵੈਲਿਊ ਆ ਆਪਾਂ ਜਦੋਂ ਮੈਨੂੰ ਕੋਲ ਆਉਂਦੀ ਮੈਂ ਪਹਿਲਾਂ ਸਹਾਰਪੁਰ ਜਾਉਂਦਾ ਕਿ ਕਦੀ ਬਲੱਡ ਜੁਆਇੰਟ ਕੀਤਾ ਅੱਗੋਂ ਬੜੀ ਅਈ ਆਸੋ ਨਹੀਂ ਦਾਲ ਨਹੀਂ ਸਮਝਦੀ ਨਹੀਂ ਜੀ ਸਾਡੇ ਨਾਲ ਪਰਵਾਸ ਚ ਦੋ ਮੁੰਡੇ ਆ ਪਰ ਡਾਣ ਲੱਗਦਾ ਵਾ ਜੀ ਬਲੱਡ ਡੋਨੇਟ ਨਹੀਂ ਕਰੇ ਕੀਤਾ ਦੇਖੋ ਅੱਜ ਕੱਲ ਲੋਕਾਂ ਦੀ ਜਿਹੜੀ ਸੋਚ ਵੀ ਆ ਬਦਲਨੀ ਪਊਗੀ ਆਪਣੇ ਪਰਵਾਸ ਚ ਦੋ ਬੱਚੇ ਆ ਦੋ ਬੇਟੇ ਆ ਆਪਾਂ ਬਲੱਡ ਡੋਨੇਟ ਨਹੀਂ ਕਰਦੇ ਡਾਣ ਲੱਗਦਾ ਵਾ ਕਿ ਜੇ ਕਿਸੇ ਦੇ ਵੀ ਧੀ ਪੋਤਾ ਉਹਨਾਂ ਦਾ ਖੂਨ ਨਹੀਂ ਉੱਦੇ ਮੰਦਾ ਵਾ ਜਿੱਦਾਂ ਆਪਣਾ ਬੰਦਾ ਵਾ ਸੋ ਮੈਂ ਆਪਣਾ ਨੰਬਰ 79988330 ਕਰਦਾ 10 ਰਿਆ ਵਾ ਪਰ ਮੇਰੇ ਆਪ ਜੋੜ ਕੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਵੀ ਅੱਗੇ ਆ ਕੇ ਬਲੱਡ ਡੋਨੇਟ ਕਰਨਾ ਪਵੇ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਡਾਕਟਰ ਹਰਸ਼ਿਮਰਨ ਤੇ ਮੇਰੀ ਵਾਈਫ ਤੇ ਮੇਰੀ ਸਿਸਟਰ ਅਸੀਂ ਭਾਜੀ ਦੇ ਨਾਲ ਜੁੜੇ ਆ ਤੇ ਬੜੀ ਚੰਗੀ ਭਾਜੀ ਉਪਰਾਲਾ ਕਰ ਰਹੀ ਹੈ ਕਿ ਹਾਂ ਭਈ ਆਪਣੇ ਜਨਮ ਦਿਨ ਤੇ ਖੂਨਦਾਨ ਦਾ ਕੈਂਪ ਲਗਾਵਾਰੇ ਨੇ ਤੇ ਅਸੀਂ ਸੋਚਿਆ ਕਿ ਚਲੋ ਭਾਜੀ ਦੇ ਨਾਲ ਅਸੀਂ ਵੀ ਵੱਧ ਚੜ ਕੇ ਇਸ ਹਾਲੀਏ ਅਸੀਂ ਵੀ ਆਪਣੇ ਵੱਲੋਂ ਕੋਈ ਨਾ ਕੋਈ ਸੇਵਾ ਨਿਭਾਈਏ ਮੇਰਾ ਕਲੀਨਿਕ ਹੈਗਾ ਆਰਪੀਐਫ ਅਰੋੜਾ ਡੈਂਟਲ ਕੇਅਰ ਦੇ ਨਾਮ ਤੇ ਤੇ ਜਦੋਂ ਮੈਨੂੰ ਪਤਾ ਲੱਗਾ ਕਿ ਭਾਜੀ ਦਾ ਕੈਂਪ ਲਗਾ ਰਹੇ ਨੇ ਤੇ ਮੈਂ ਵੀ ਅੱਗੇ ਵਧਿਆ ਮੈਂ ਕਿਥੇ ਲੋ ਮੈਂ ਵੀ ਸੇਵਾ ਦਾ ਮੌਕਾ ਹੈਣਾ ਮਿਲਿਆ ਸਾਨੂੰ ਭਾਜੀ ਥਰੂ ਮਿਲਿਆ ਬਹੁਤ ਬਹੁਤ ਧੰਨਵਾਦ ਭਾਜੀ ਦਾ ਅੱਡ ਤੇ ਇਸ ਦਿਨ 17 ਜੂਨ ਨੂੰ ਅਸੀਂ ਮੈਂ ਤੇ ਮੇਰੀ ਟੀਮ ਅਸੀਂ ਇੱਥੇ ਅਵੇਲੇਬਲ ਹੋਵਾਂਗੇ ਤੁਹਾਡੇ ਮਨ ਚ ਜੋ ਵੀ ਸ਼ੰਕਾ ਹੋਏਗੀ ਤੁਹਾਡੇ ਮੂਹ ਦੀ ਹੈਲਥ ਰਿਲੇਟਡ ਦੰਦਾਂ ਨਾਲ ਰਿਲੇਟਡ ਜਦੋਂ ਆਪਾਂ ਬਾਹਰ ਜਾਨੇ ਮਾਰਕੀਟ ਵੀ ਜਾਨੇ ਆ 500 500 600 600 ਆਪਣੀ ਕੰਪਲੀਟਿਓਨ ਸੀ ਵੀ ਹੁੰਦੀ ਹੈ ਤੇ ਤੁਸੀਂ ਇੱਥੇ ਆਓ ਸਾਡੇ ਕੋਲ ਬੈਠ ਕੇ ਚਾਹੇ ਘੰਟਾ ਡੇਢ ਘੰਟਾ ਗੱਲਾਂ ਕਰੋ ਸਾਨੂੰ ਪੁੱਛੋ ਲੋਕਾਂ ਨੂੰ ਜਾਗਰੂਕ ਕਰਾਂਗੇ ਮਾ ਲਈ ਵੀ ਆਪਣੇ ਜੋ ਵੀ ਬਿਲਕੁਲ ਜਾਗਰੂਕ ਕਰਾਂਗੇ ਭਾਜੀ ਦੀ ਜਨਮ ਦਿਨ ਦੇ ਦਿਹਾੜੇ ਦੇ ਕਰਕੇ ਅਸੀਂ 50% ਟਰੀਟਮੈਂਟ ਤੇ ਡਿਸਕਾਊਂਟ ਵੀ ਲਾਵਾਂਗੇ ਮਤਲਬ ਕੁਝ ਕੁ ਟਰੀਟਮੈਂਟ ਜਿਹੜੇ ਸਾਡੇ ਹੱਥ ਵਾਸ ਨੇ ਉਹਨਾਂ ਤੇ ਅਸੀਂ 50% ਦੀ ਛੂਟ ਵੀ ਲਾਵਾਂਗੇ ਤੇ ਫ੍ਰੀ ਐਕਸਰੇ ਫ੍ਰੀ ਆਪਣੀ ਦੰਦਾਂ ਦੀ ਸਫਾਈ ਇਹ ਸਾਰੀ ਆਪਾਂ ਸੇਵਾਵਾਂ ਉਪਲਬਧ ਕਰਾਵਾਂਗੇ ਭਾਰੀਆ